ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਬਲਜੀਤ ਡਾਇਮੰਡ ਬੁਟੀਕ ਪਟਿਆਲਾ ਤੋਂ ਅੱਜ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਇਆ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਊਗੀ। ਤੇ ਪਹਿਲੀ ਵੀਡੀਓ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀਆਂ ਭੈਣਾਂ ਦਾ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਅੱਗੇ ਸ਼ੇਅਰ ਕੀਤਾ। ਤੇ ਉਮੀਦ ਕਰਦੇ ਹਾਂ ਇਸ ਵੀਡੀਓ ਨੂੰ ਵੀ ਤੁਸੀਂ ਇੰਨੇ ਪਿਆਰ ਦਵੋਗੇ। ਤੇ ਬੇਨਤੀ ਇਹੀ ਹੈ ਭੈਣਾਂ ਨੂੰ ਵੀ ਚੈਨਲ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ। ਤੇ ਜਦ ਵੀ ਸ਼ੇਅਰ ਕਰਦੇ ਤੁਸੀਂ ਵੀਡੀਓ ਥੋੜੀ ਜਿਹੀ ਜ਼ਿਆਦਾ ਜਲਦੀ ਅੱਗੇ ਜਾਂਦੀ ਹੈ ਨਾ, ਫਿਰ ਜ਼ਿਆਦਾ ਪਹੁੰਚ ਛੇਤੀ ਪਹੁੰਚ ਜਾਂਦੀ ਆ। ਤੇ ਨਹੀਂ ਫਿਰ ਕਈ ਭੈਣਾਂ ਦੀ ਸ਼ਿਕਾਇਤ ਆਉਂਦੀ ਹੈ, ਸਾਡੇ ਕੋਲ ਤਾਂ ਜੀ ਵੀਡੀਓ ਲੇਟ ਪਹੁੰਚੀ ਹੈ ਜੀ, ਹਨਾ। ਤੇ ਤੁਸੀਂ ਵੀਡੀਓ ਨੂੰ ਬਸ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦਿਖਾਉਣਾ ਤੁਹਾਨੂੰ, ਇਹ ਆਪਣੇ ਕੋਲ ਸਿੰਗਲ ਸਿੰਗਲ ਸੂਟ ਨੇ, ਕਿਸੇ 'ਚ ਦੋ ਵੀ ਨੇ, ਕਿਸੇ 'ਚ ਸਿੰਗਲ ਵੀ ਆ। ਇਹ ਆਫਰ ਪ੍ਰਾਈਜ਼ ਆਪਣੀ ਚੱਲ ਰਹੀ ਹੈ ਅੱਜ ਕੱਲ੍ਹ। ਇਹਨਾਂ ਤੇ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ ਤੁਹਾਨੂੰ। ਆ ਦੇਖੋ, ਜੇ ਤੁਹਾਨੂੰ ਅਸੀਂ ਆਫਰ ਦਿੱਤੀ ਆ ਤਾਂ ਕੋਈ ਪੁਰਾਣੇ ਮਾਲ ਤੇ ਨਹੀਂ ਦਿੱਤੀ ਹੈਗੀ, ਆਪਣੇ ਨਵੇਂ ਤੇ ਦਿੱਤੀ ਹੈ ਤੁਹਾਨੂੰ। ਅੱਜ ਕੱਲ ਲੇਟੈਸਟ ਚੱਲ ਰਿਹਾ ਹੈ, ਬਹੁਤ ਵਧੀਆ। ਇਹ ਪ੍ਰਿੰਟਡ ਦਾ ਕਮੀਜ਼ ਆ, ਇਹਦੇ ਕਢਾਈ ਕੀਤੀ ਹੋਈ ਆ। ਇਹ ਕਢਾਈ ਤੁਹਾਡੀ ਅੱਗੇ ਤੇ ਪਿੱਛੇ ਦੋਨੇ ਪਾਸੇ ਆਊ, ਕਿਉਂਕਿ ਵੱਡੇ ਪਣੇ ਦੇ ਵਿੱਚ ਹੈ ਸੂਟ। ਆ ਦੇਖੋ, ਇਹ ਚੌਵੀ ਬਾਈ ਪੱਚੀ ਇੰਚ ਘੇਰਾ ਇਹਦਾ ਆਰਾਮ ਨਾਲ ਬਣ ਜੂਗਾ। ਇਹ ਕਢਾਈ ਆ ਪੂਰੇ ਕਮੀਜ਼ ਦੇ ਵਿੱਚ, ਸਲਫ ਆ ਤੇ ਨਾਲ ਇਹਦੀ ਪ੍ਰਿੰਟਡ ਇਹਦੀ ਇਹ ਵਾਲੀ ਸਲਵਾਰ। ਤੇ ਇਹ ਪਿਓਰ ਦਾ ਇਹਦੇ ਨਾਲ ਦੁਪੱਟਾ। ਵਧੀਆ ਬ੍ਰਾਂਡ ਘਰ ਦੇ ਮਾਲ ਨੇ ਇਹ, ਐ ਨਹੀਂ ਹੈਗਾ। ਦੁਪੱਟੇ ਪੂਰੇ ਖੁੱਲੇ ਡੁੱਲੇ ਨੇ। ਦੁਪੱਟੇ ਤੁਹਾਨੂੰ ਪਤਾ ਹੀ ਲੱਗ ਜਾਂਦਾ ਉਹ ਵੀਡੀਓ ਦੇ ਵਿੱਚ ਦੇਖਣ ਦੇ ਨਾਲ ਵੀ ਨਾ। ਆਹ ਦੇਖੋ ਪਿਆਰੀ ਪ੍ਰਿੰਟਿੰਗ। ਹਾਂਜੀ, ਇਹਦੇ ਵਿੱਚ ਆਪਣਾ ਇੱਕ ਇਹ ਦੂਸਰਾ ਕਲਰ ਆ। ਰੰਗ ਦੋਨੇ ਹੀ ਵਧੀਆ ਨੇ। ਇਹ ਹੈਗਾ ਕਮੀਜ਼, ਇਹ ਕਢਾਈ ਇਹਦੀ ਕੀਤੀ ਹੋਈ ਫਰੰਟ ਤੇ, ਤੇ ਇਹਦੇ ਨਾਲ ਦੀ ਇਹ ਸਲਵਾਰ ਤੇ ਇਹਦੀ ਕਮੀਜ਼। ਇਹਦੇ ਨਾਲ ਪਿਓਰ ਦਾ ਦੁਪੱਟਾ।
ਜਿਹਨੂੰ ਜਿਹਨੂੰ ਵੀ ਪਸੰਦ ਆਉਂਦਾ, ਚੈਨਲ ਤੇ ਆਪਣਾ ਨੰਬਰ ਚੱਲ ਰਿਹਾ ਅਠਾਨਵੇਂ ਸੱਤ ਸੱਤਰ ਪੰਤਾਲੀ ਅੱਠ ਨੜਿਨਵੇਂ। ਤੁਸੀਂ ਸਾਨੂੰ ਇਹ ਤੇ ਸਾਤੋਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਕਹਿ ਕੇ। ਔਰ ਕਈ ਭੈਣਾਂ ਦੀ ਨਾ ਉਹ ਸੀਗੀ, ਕਈ ਪੁੱਛ ਲੈਂਦੇ ਨੇ ਫੋਨ ਤੇ ਹਨਾ ਵੀ ਜੀ ਤੁਹਾਡਾ ਐਡਰੈਸ ਕਿੱਥੇ ਆ। ਅਸੀਂ ਐਡਰੈਸ ਦੱਸਿਆ ਵੀ ਵੈਸੇ ਆਪਣਾ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ ਬਿਲਕੁਲ ਨਾਲ ਹੀ, ਆਪਾਂ ਪਟਿਆਲੇ ਤੋਂ ਆ। ਉਹਦੇ ਉੱਥੇ ਆ ਕੇ ਤੁਸੀਂ ਜੇ ਕਿਸੇ ਨੇ ਘਰੇ ਵੀ ਆਉਣਾ, ਤੁਸੀਂ ਸਾਨੂੰ ਉੱਥੇ ਆ ਕੇ ਸਾਨੂੰ ਕਾਲ ਕਰ ਸਕਦੇ ਹੋ, ਨੰਬਰ ਚੱਲ ਰਹੇ ਨੇ ਸਕਰੀਨ ਤੇ। ਤੇ ਦੂਸਰੀ ਕਈ ਭੈਣਾਂ ਪੁੱਛ ਲੈਂਦੀਆਂ ਨੇ ਵੀ ਜੀ ਕਢਾਈ ਦਾ ਰੇਟ ਕੀ ਹੈ। ਕਢਾਈ ਦਾ ਕਢਾਈ ਦੇਖੋ ਜੀ ਹਰ ਇੱਕ ਦਾ ਅਲੱਗ-ਅਲੱਗ ਰੇਟ ਆ ਹਨਾ, ਇੱਕ ਰੇਟ ਤਾਂ ਹੋ ਨਹੀਂ ਸਕਦਾ ਹਰ ਇੱਕ ਕਢਾਈ ਦਾ ਹਨਾ। ਤੇ ਤੁਸੀਂ ਸਾਨੂੰ ਸਾਡੇ ਲੈ ਕੇ ਵੀ ਸਾਨੂੰ ਇਹ ਕਢਾਈ ਦਾ ਰੇਟ ਦੱਸ ਦਿਓ ਹਨਾ, ਅਸੀਂ ਇਹ ਤਾਂ ਦੱਸ ਨਹੀਂ ਸਕਦੇ। ਤੁਸੀਂ ਕਹਿ ਦਿਓ ਜੀ ਤੁਸੀਂ ਇਹਦਾ ਵੱਧ ਘੱਟ ਦੱਸਤਾ ਕੁਛ ਨਾ, ਹਰ ਇੱਕ ਕਢਾਈ ਦਾ ਅਲੱਗ-ਅਲੱਗ ਰੇਟ ਆ। ਤੁਸੀਂ ਸਾਨੂੰ ਨਾ ਪੁੱਛ ਲਿਆ ਕਰੋ ਵੀ ਕਿਹੜੀ ਕਿਹੋ ਜਿਹੀ ਕਢਾਈ ਕਰਾਉਣੀ ਆ, ਤੁਹਾਨੂੰ ਉਹਦਾ ਅਸੀਂ ਰੇਟ ਦੱਸ ਦਾਂਗੇ ਤੁਹਾਨੂੰ ਨਾਲ ਦੀ ਨਾਲ। ਹਾਂਜੀ, ਇਹ ਹੈਗਾ ਆਪਣਾ ਰਾਮਟੈਕਸ ਦਾ ਸੂਟ। ਕਿਉਂਕਿ ਹਜੇ ਵੀ ਦੋ ਮਹੀਨੇ ਇਹ ਸੂਟ ਪਈ ਜਾਣਗੇ। ਇਹ ਸਿਰਫ ਦੋ ਮਹੀਨੇ ਸੂਟ ਨਹੀਂ ਪੈਂਦੇ ਹੁੰਦੇ, ਜਨਵਰੀ ਤੇ ਫਰਵਰੀ, ਬਾਕੀ ਦਸ ਮਹੀਨੇ ਇਹ ਸੂਟ ਪਈ ਜਾਂਦੇ ਨੇ। ਘੇਰੇ ਦਾ ਵਾ ਚੌਵੀ ਇੰਚ ਘੇਰਾ ਹੈਗਾ ਆਰਾਮ ਦੇ ਨਾਲ। ਲਾਈਨਿੰਗ ਦੀ ਤੁਹਾਨੂੰ ਇਹਦੇ ਵੀ ਲੋੜ ਨਹੀਂ ਹੈਗੀ, ਬਿਲਕੁਲ ਵੀ ਲੋੜ ਨਹੀਂ ਹੈਗੀ ਲਾਈਨਿੰਗ ਦੀ। ਇਹ ਹੈਗਾ ਪਿਓਰ ਦਾ ਇਹਦੇ ਨਾਲ ਦੁਪੱਟਾ। ਹਜੇ ਤਾਂ ਆਪਾਂ ਸੂਟ ਖੋਲੇ ਵੀ ਨਹੀਂ ਹੈਗੇ। ਇਹ ਖੋਲਣ ਤੋਂ ਪਹਿਲਾਂ ਤੁਹਾਨੂੰ ਅਸੀਂ ਆਫਰ ਪ੍ਰਾਈਸ ਲਾਇਆ ਇਹਦੇ ਉੱਪਰ। ਸਕਰੀਨ ਤੇ ਆਪਣੇ ਪ੍ਰਾਈਸ ਸ਼ੋ ਹੋ ਜਾਣਗੇ ਤੁਹਾਨੂੰ। ਆ ਪਿਓਰ ਦਾ ਦੁਪੱਟਾ ਇਹਦੇ ਨਾਲ, ਖੋਲਣ ਤੇ ਵੈਸੇ ਲੋੜ ਨਹੀਂ, ਖੁੱਲਾ ਡੁੱਲਾ ਦੁਪੱਟਾ ਦੇਖੋ, ਇੱਕ ਖੋਲ ਕੇ ਦਿਖਾਤਾ ਤੁਹਾਨੂੰ। ਆ ਦੇਖੋ, ਇਹਦੇ ਵਿੱਚ ਹੈਗਾ ਜੀ ਦੂਸਰਾ ਸੂਟ। ਆ ਘੇਰੇ ਤੇ ਆ, ਪਿਓਰ ਕੈਮਰਿਕ ਦੇ ਵਿੱਚ ਆ ਜੀ ਇਹ। ਕੰਨੀ ਤੋਂ ਤੁਹਾਨੂੰ ਪਤਾ ਲੱਗ ਜਾਂਦਾ ਉਹ ਕੈਮਰਿਕ ਦਾ, ਤਾਂ ਕੰਨੀ ਤੋਂ ਪਛਾਣ ਆ ਜਾਂਦੀ ਹੈ ਵੀ ਪਿਓਰ ਦੀ। ਜੇ ਰਾਮਟੈਕਸ ਦਾ ਸੂਟ ਆ ਜਾਂਦਾ ਤਾਂ ਹੋਰ ਵੀ ਲੋੜ ਨਹੀਂ ਹੈਗੀ ਕਿਸੇ ਚੀਜ਼ ਦੀ ਪੁੱਛਣ ਦੀ। ਤੇ ਇਹਦੇ ਨਾਲ ਦੁਪੱਟਾ, ਦੁਪੱਟਾ ਖੋਲਣ ਦੀ ਕੋਈ ਲੋੜ ਨਹੀਂ ਹੈਗੀ, ਪਿਓਰ ਦਾ ਦੁਪੱਟਾ ਇਹ, ਕਿਉਂਕਿ ਫਿਰ ਸਾਨੂੰ ਥੋੜਾ ਜਿਹਾ ਇਕੱਠਾ ਕਰਨਾ ਔਖਾ ਹੋ ਜਾਂਦਾ ਨਾ।
ਹਾਂਜੀ, ਇਹ ਵੀ ਆ। ਜ਼ਰੂਰੀ ਨਹੀਂ ਹੁੰਦਾ ਕਿਸੇ ਤੇ ਟੈਗ ਨਹੀਂ ਵੀ ਹੁੰਦਾ, ਸਾਤੋਂ ਟੈਗ ਲੈ ਜਾਂਦੇ ਨੇ ਕਈ ਵਾਰ ਦੇਖਣ ਦਿਖਾਉਣ ਦੇ ਵਿੱਚ ਤੇ ਉਰਾ ਪਰਾ ਹੋ ਜਾਂਦੇ ਨੇ। ਜੇ ਸੂਟ ਤੁਹਾਨੂੰ ਰਾਮਟੈਕਸ ਦਾ ਕਿਹਾ ਤਾਂ ਰਾਮਟੈਕਸ ਦਾ ਹੀ ਹੋਊਗਾ। ਇਹ ਵੀ ਆ। ਲਾਈਨਿੰਗ ਦੀ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਲਾਈਨਿੰਗ ਦੀ ਇਹਨਾਂ ਸੂਟਾਂ ਤੇ ਲਈ ਕੋਈ ਲੋੜ ਨਹੀਂ ਹੈਗੀ ਲਾਉਣ ਦੀ। ਆ ਘੇਰਾ ਤੇ ਆਲ ਓਵਰ ਸੂਟ ਨੇ ਇਹ। ਆਹ ਇਹਦੇ ਉੱਪਰ ਉੱਪਰ ਤੱਕ ਬੂਟੀ ਜਾਂਦੀ ਹੈ। ਲੈਂਥ ਦੀ ਤੁਹਾਨੂੰ ਕਿਸੇ ਵੀ ਸੂਟ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ। ਉੱਪਰ ਤੱਕ ਬੂਟੀ ਆ। ਤੇ ਇਹਦੇ ਵਿੱਚ ਪਿਓਰ ਦਾ ਦੁਪੱਟਾ। ਆਹ ਦੇਖੋ, ਦੁਪੱਟੇ ਵਿੱਚ ਸਾਰੇ ਵਿੱਚ ਬੂਟੀ ਆ। ਜਿਹੜੀ ਕਮੀਜ਼ ਦੇ ਵਿੱਚ ਬੂਟੀ ਆ, ਉਹੀ ਪਿਓਰ ਦੁਪੱਟੇ 'ਚ ਬੂਟੀ ਆ। ਤੇ ਫੋਰ ਸਾਈਡ ਤੇ ਇਹ ਆ ਦੇਖੋ ਕਢਾਈ ਕੀਤੀ ਹੋਈ ਆ। ਦੇਖੋ, ਪਾਈਪਿੰਗ ਲੱਗੀ ਹੋਈ ਆਲੇ ਦੁਆਲੇ ਤੇ ਫੋਰ ਸਾਈਡ ਇਹ ਕਢਾਈ ਕੀਤੀ ਹੋਈ ਹੈ। ਵਿੱਚ ਬੂਟੀ ਵੀ ਥੋੜੀ ਨਹੀਂ ਹੈਗੀ, ਬਹੁਤ ਵਧੀਆ ਬੂਟੀ ਆ। ਰੰਗ ਵੀ ਬਹੁਤ ਸੋਹਣਾ। ਹਾਂਜੀ, ਇਹ ਵੀ ਰਾਮਟੈਕਸ ਦੇ ਸੂਟ ਆ। ਵਿੱਚ ਹਲਕੀ ਹਲਕੀ ਪ੍ਰਿੰਟ ਆ, ਵਿੱਚ ਹਲਕਾ ਹਲਕੀ ਲਾਈਨਿੰਗ ਆ, ਉੱਪਰ ਤੇ ਕੇ ਫਲਾਵਰ ਜਾ ਰਿਹਾ। ਇਹ ਵੀ ਆਲ ਓਵਰ ਸੂਟ ਆ, ਪੂਰਾ ਪੰਜ ਮੀਟਰ। ਆ ਦੇਖੋ, ਰਾਮਟੈਕਸ ਦਾ ਮਤਲਬ ਰਾਮਟੈਕਸ ਹੀ ਆ। ਤੇ ਇਹਦੇ ਨਾਲ ਦੁਪੱਟਾ ਪਿਓਰ ਦਾ, ਪਿਓਰ ਦਾ ਦੁਪੱਟਾ, ਅੰਦਰ ਲੈਸ ਲੱਗੀ ਹੋਈ ਆ। ਦੁਪੱਟੇ ਇਹਨਾਂ ਦੇ ਖੁੱਲੇ ਡੁੱਲੇ ਹੁੰਦੇ ਨੇ, ਕੋਈ ਲੋੜ ਨਹੀਂ ਹੈਗੀ ਜ਼ਿਆਦਾ ਇਹਨਾਂ ਨੂੰ ਖੋਲਣ ਦੀ। ਹਾਂਜੀ, ਇਹ ਸੂਟ ਆ, ਇਹਦਾ ਤੋਂ ਤੁਸੀਂ ਨੇ ਰੀਲ ਵੀ ਦੇਖੀ ਹੋਣੀ ਆ, ਅੱਜ ਕੱਲ੍ਹ ਚੱਲ ਰਹੀ ਆ। ਸੇਮ ਸੂਟ ਆ ਇਹ, ਜਿਹੜੀ ਸਟੋਰੀ ਚੱਲਦੀ ਆ ਅੱਜ ਕੱਲ੍ਹ। ਇਹ ਐਸਕੇ ਦੀ ਹੈ ਜੀ। ਆਹ ਦੇਖੋ ਕੰਨੀ ਤੇ ਐਸਕੇ ਦੀ ਪ੍ਰੀਮੀਅਮ ਕਾਟਨ ਆ। ਆਪਣੇ ਕੋਲੇ ਪਲੇਨ ਸੂਟ ਵੀ ਆਏ ਸੀਗੇ, ਆਪਣੇ ਕੋਲ ਹਜੇ ਵੀ ਇਹਦੇ ਨਾਲ ਦੇ ਪਲੇਨ ਸੂਟ ਹੈਗੇ ਨੇ ਕੁਛ ਕੁ। ਇੱਕ ਮਿੰਟ।
ਕਰਿਓ ਬੰਦ। ਹਾਂਜੀ, ਤੇ ਇਹ ਗ੍ਰੇ ਰੰਗ ਆ ਜੀ, ਇਹ ਨਾ ਲਾਈਟ ਆ ਵਾਲਾ ਨਾ ਡਾਰਕ ਆ, ਮੀਡੀਅਮ ਸਾਈਜ਼ ਦਾ। ਇਹ ਗਲਾ ਬਣਿਆ ਹੋਇਆ, ਇਹ ਉੱਪਰ ਤੱਕ ਪੈਨਲ ਜਾ ਰਹੇ ਨੇ। ਇਹ ਵਧੀਆ ਐਸਕੇ ਦੀ ਪ੍ਰੀਮੀਅਮ ਕਾਟਨ ਆ। ਇਹ ਬਾਹਾਂ ਤੇ ਡਿਜ਼ਾਈਨ, ਬਾਹਾਂ ਤੇ ਆ। ਇਹਦਾ ਘੇਰਾ ਬਾਹਾਂ, ਹਾਂ ਬਾਹਾਂ ਤੇ ਭਰਿਆ ਨਹੀਂ ਆਨੇ। ਆ ਹੈਗੀ ਇਹਦੀ ਬਾਟਮ, ਦੇਖੋ। ਇਹ ਤੁਸੀਂ ਇਹਨੂੰ ਸਲਵਾਰ ਤੇ ਦੇ ਸਕ ਕਰ ਸਕਦੇ ਹੋ ਕੰਮ। ਪਿਓਰ ਐਸਕੇ ਦੀ ਹੈ ਜੀ, ਕੋਈ ਹਲਕਾ ਜਿਹਾ ਕੱਪੜਾ ਨਹੀਂ ਲੱਗਿਆ ਹੋਇਆ ਇਹਨੂੰ। ਪਿਓਰ ਦਾ ਦੁਪੱਟਾ, ਡਾਈ ਵਡਾਈ ਦੁਪੱਟਾ ਨਾਲ। ਆ ਦੇਖੋ, ਇਹ ਆਪਣੇ ਕੋਲ ਹੁਣ ਸਿੰਗਲ ਸਿੰਗਲ ਸੂਟ ਨੇ, ਬਸ ਆਰਡਰ ਥੋੜਾ ਜਿਹਾ ਜਲਦੀ ਕਰੋ ਇਹਨਾਂ ਦਾ। ਅਸੀਂ ਜਿੰਨੇ ਵੀ ਸੂਟ ਤੁਹਾਨੂੰ ਦਿਖਾਏ ਨੇ ਇਹਨਾਂ ਤੇ ਕਿਸੇ ਦੇ ਉੱਪਰ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਆ ਦੇਖੋ, ਇਹ ਫਰੰਟ ਇਹਦਾ, ਇਹ ਬੂਟੀ ਜਾ ਰਹੀ ਹੈ ਉੱਪਰ ਤੱਕ। ਇਹ ਇਸ ਤਰ੍ਹਾਂ ਦਾ ਇਹ ਗਲਾ ਬਣਿਆ ਹੋਇਆ ਉੱਪਰ। ਇਹ ਕੋਈ ਨਾਨ ਬ੍ਰਾਂਡ ਸੂਟ ਨਹੀਂ ਹੈਗਾ, ਜਦ ਤੁਹਾਡੇ ਲਵੇ ਪਹੁੰਚੂਗਾ ਜਦ ਪਤਾ ਲੱਗੂ ਤੁਹਾਨੂੰ। ਇਹਦੀ ਬੈਕ ਆ ਤੇ ਇਹਦਾ ਦੁਪੱਟਾ, ਇਹਦੀ ਬਾਟਮ। ਵੈਸੇ ਇਹਦੀ ਬਾਟਮ ਤੇ ਪਤਾ ਲੱਗ ਜਾਂਦਾ ਵੀ ਕਿੰਨੀ ਵਧੀਆ, ਜਿਹੜੇ ਵਧੀਆ ਸੂਟ ਹੁੰਦੇ ਨੇ ਨਾ, ਜਿਹੜੀ ਉਹਨਾਂ ਨਾਲ ਸਲਵਾਰਾਂ ਲੱਗੀਆਂ ਹੋਈਆਂ ਹੁੰਦੀਆਂ ਨੇ, ਉਹ ਵਧੀਆ ਜਿਹੀ ਲੱਗੀਆਂ ਵੀਆਂ ਹੁੰਦੀਆਂ ਨੇ। ਜੇ ਇਹੋ ਜਿਹਾ ਕਮੀਜ਼ ਦਾ ਕੱਪੜਾ ਵਧੀਆ, ਉਸ ਉਸ ਤਰ੍ਹਾਂ ਦੇ ਹੀ ਦਾ ਬਾਟਮ ਦਾ ਕੱਪੜਾ ਵੀ ਵਧੀਆ ਚ ਲੱਗਿਆ ਪਿਆ, ਕੋਈ ਪਾਰਦਰਸ਼ੀ ਕੱਪੜਾ ਨਹੀਂ ਹੈਗਾ ਇਹ। ਤੇ ਨਾਲ ਪਿਓਰ ਦਾ ਇਹਦੇ ਨਾਲ ਦੁਪੱਟਾ। ਆ ਦੇਖੋ, ਤੁਸੀਂ ਦੁਪੱਟੇ ਦੀ ਪ੍ਰਿੰਟਿੰਗ ਦੇਖੋ, ਕਮੀਜ਼ ਨਾਲ ਵੀ ਜ਼ਿਆਦਾ ਵਧੀਆ। ਦੇਖੋ,
ਓਕੇ।
ਹਾਂਜੀ, ਇਹ ਵੀ ਆਪਣਾ ਰਾਮਟੈਕਸ ਦੇ ਸੂਟ ਆ ਜੀ। ਕਈਆਂ ਤੇ ਮੋਹਰ ਸੱਤ ਲੈ ਜਾਂਦੀ ਹੈ, ਲਹੀ ਵੀ ਹੁੰਦੀ ਹੈ ਕਈ ਵਾਰ ਹਨਾ, ਕਈਆਂ ਤੇ ਲੱਗੀ ਵੀ ਹੁੰਦੀ ਆ। ਪਰ ਸੂਟ ਇਹ ਜਿੰਨੇ ਵੀ ਆਪਣੇ ਤੁਹਾਨੂੰ ਦਿਖਾਏ ਨੇ, ਹੇਠੋਂ ਸੂਟ ਦੋ ਤਿੰਨ ਛੱਡ ਕੇ ਬਾਕੀ ਸਾਰੇ ਰਾਮਟੈਕਸ ਦੇ ਸੂਟ ਨੇ। ਆਹ ਉੱਪਰ ਤੱਕ ਜਾਂਦੀ ਆ ਤੇ ਘੇਰਾ ਇਹਦਾ। ਇਹ ਆਲ ਓਵਰ ਸੂਟ ਆ ਪੂਰਾ ਪੰਜ ਮੀਟਰ। ਦੇਖੋ, ਲੈਂਥ ਦੀ ਤੁਹਾਨੂੰ ਇਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਇਹਦੇ ਨਾਲ ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ ਤੇ ਆਲੇ ਦੁਆਲੇ ਆ ਵਾਈਟ ਲੈਸ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੈਰਾਈਟੀ ਵਧੀਆ ਲੱਗਦੀ ਹੋਊਗੀ। ਸਾਡੇ ਰੇਟ ਵਧੀਆ ਲੱਗਦੇ ਨੇ, ਸਾਡਾ ਕੱਪੜੇ ਵਧੀਆ ਲੱਗਦੇ ਨੇ, ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਭੈਣਾਂ ਨੂੰ ਬੇਨਤੀ ਹੈ, ਜਿਹੜੀਆਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੀਆਂ ਨੇ, ਉਹ ਅੱਗੇ ਸ਼ੇਅਰ ਜ਼ਰੂਰ ਕਰਿਆ ਕਰਨ ਵੀਡੀਓ ਨੂੰ। ਤੇ ਸਾਨੂੰ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਵੈਰਾਈਟੀ ਵਧੀਆ ਲੱਗਦੀ ਹੋਊਗੀ। ਅਗਲੀ ਵਾਰ ਹੋਰ ਲੈ ਕੇ ਆਵਾਂਗੇ ਸੋਹਣਾ ਸੋਹਣਾ ਸੂਟ। ਸਤਿ ਸ਼੍ਰੀ ਅਕਾਲ।